ਲਓ ਜੀ ਦੋਸਤੋ, ਗੱਡੀ 'ਚ ਹੈਗੀ Mising. ਕੱਲ੍ਹ ਵੀ ਇਹ Mising ਕਰ ਰਹੀ ਸੀ, ਕਿਤੇ ਛੱਡ ਗਈ। ਬੇਟਾ, ਇੱਕ ਸਿਲੰਡਰ ਦੀ ਟੈਸਟਿੰਗ ਕਰਿਓ। ਲਓ ਜੀ, ਸਾਰੇ ਸੁਰਾਖ ਕੰਮ ਕਰ ਰਹੇ ਆ। ਇਹਦਾ ਮਤਲਬ ਪੰਪ ਤਾਂ ਸਟੈਂਡ ਕਰਦਾ, ਠੀਕ ਹੈ। ਤਾਂ ਚੱਕੀਂ ਮਾੜਾ ਜਿਹਾ ਤਾਂਹ ਨੂੰ। ਇਹ ਕਚਰੇ ਨੇ ਸਾਰਾ ਕੁਝ ਕੀਤਾ ਜੀ, ਜਿਹੜਾ ਡੀਜ਼ਲ ਫਿਲਟਰ ਬਿਲਕੁਲ ਚੋਕ ਸੀਗਾ। ਆਹ ਦੇਖੋ ਜੀ, ਆਪਾਂ ਇਹਦੇ ਮੂਹਰੇ ਉਂਗਲ ਕਰੀਏ ਨਾ, ਉਂਗਲ, ਉਂਗਲ ਦੇ ਵਿੱਚ ਸੁਰਾਖ ਕੱਢ ਦੂ। ਭਾਜੀ, ਆਹ ਲਓ ਜੀ, ਬੰਦ ਕਰ ਦਿਓ ਜੀ। ਹਾਂਜੀ, ਇੱਕ ਨੰਬਰ ਇੰਜੈਕਟ ਬਿਲਕੁਲ ਓਕੇ ਹੈ। ਦੋ ਦੇ ਵਿੱਚ ਪਾਇਲਟ 2 ਜਿਹੜਾ ਸਲੋ ਤੇ ਤੋਰਨ ਵੇਲੇ ਹੰਟਿੰਗ ਕਰਦਾ ਇੰਜਣ, ਉਹ ਤਿੰਨੇ ਰੀਡਿੰਗਾਂ ਹੀ ਬੜੀਆਂ ਪ੍ਰਭਾਵਿਤ ਹੋਈਆਂ।
ਸਮੈਲ ਆਉਣ ਲੱਗ ਗਈ ਨਾ ਬਾਈ?
ਹਾਂਜੀ, ਆਉਂਦੀ, ਸਮੈਲ ਆਉਂਦੀ ਜੀ। ਆਈਡਲਿੰਗ ਵੀ ਘੱਟ ਹੈ ਇਹਦੀ ਤੇ ਪਾਇਲਟ 1 ਵੀ ਘੱਟ ਹੈ। ਠੀਕ ਹੈ ਜੀ। ਜੇ ਇਹਦੇ ਚ ਘਰ ਅਸੀਂ P093 code, P0 ਪਾਓ ਜੀ, ਨੇੜੇ ਲਿਆਇਓ। ਬੈਕ ਕੰਪਰੈਸਰ ਨਜ਼ਰ ਆ ਰਿਹਾ ਬੇਟਾ? ਬੇਟਾ, ਗੱਡੀ ਬੰਦ ਕਰ ਦੇ। ਪਾਓ ਜੀ, ਇੱਥੇ ਆ ਜਾਓ। 307, ਜਿਹੜਾ ਕਿ ਟਰੈਕਟਰਾਂ ਦੇ ਕੈਬਨਾਂ 'ਚ, ਟਰੱਕਾਂ 'ਚ, ਜੀਪਾਂ 'ਚ, ਅਕਸਰ ਮਰੂਤੀਆਂ ਨੂੰ ਵੀ ਲੱਗਦਾ ਰਹਿੰਦਾ ਹੈ। ਇਹ ਹੈਗਾ ਏਸੀ ਦਾ ਕੰਪਰੈਸਰ। ਠੀਕ ਹੈ ਜੀ, ਇਹ ਵੀ ਲੋਡ ਲੈ ਰਿਹਾ। ਠੀਕ ਹੈ ਬੇਟਾ, ਗੱਡੀ ਸਟਾਰਟ ਕਰਿਓ 1500 RPM ਤੇ ਏਸੀ ਲਾ ਕੇ। ਮੈਨੂੰ ਫੋਨ ਦੇ ਦੇ ਪੁੱਤ। ਜਿੱਥੇ ਬੈਕ ਕੰਪਰੈਸਰ ਹੈ, 1500 ਤੇ ਟਿਕਾ ਕੇ ਰੱਖਿਓ ਬੇਟਾ। ਏਸੀ ਬੰਦ ਕਰਕੇ ਚਲਾਇਓ। ਇੱਥੇ Mising ਘੱਟ ਹੈ। ਜੇ ਮੈਂ ਗੱਲ ਕਰਾਂ ਇਸ ਬੈਕ ਕੰਪਰੈਸਰ ਦੀ, ਬੇਟਾ ਗੱਡੀ ਬੰਦ ਕਰ ਦਿਓ। ਜਿਹੜਾ ਬੈਕ ਕੰਪਰੈਸਰ ਹੈ, ਮੰਨ ਲਓ ਚਾਰਾਂ ਪਿਸਟਨਾਂ ਦੇ ਵਿੱਚੋਂ ਕਿਸੇ ਦਾ ਵੀ ਕੰਪਰੈਸਰ ਜ਼ਿਆਦਾ ਲੀਕ ਕਰਦਾ ਹੋਇਆ ਤਾਂ ਵੇਖਣ ਵਾਲੇ ਨੂੰ ਲੱਗੂਗਾ ਯਾਰ ਇਹਦਾ, ਕਿਉਂਕਿ ਗੱਡੀ ਮਿਸ ਕਰ ਰਹੀ ਹੈ, ਗੱਡੀ ਕਰ ਰਹੀ ਹੈ ਹੰਟਿੰਗ, ਅਗਲੇ ਦਾ ਧਿਆਨ ਕੰਪਰੈਸਰ ਵੱਲ ਤਾਂ ਜਾ ਹੀ ਨਹੀਂ ਰਿਹਾ। ਹੁਣ ਚਾਰ ਪਿਸਟਨਾਂ ਦੇ ਵਿੱਚੋਂ
ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਦੋਸਤੋ, ਗੱਡੀ ਸਾਰੀ ਅਸੀਂ ਚੈੱਕ ਕਰ ਲਈ। Issue ਸਾਨੂੰ ਸਮਝ ਆਇਆ। ਸਭ ਤੋਂ ਪਹਿਲਾਂ ਅਸੀਂ ਇਹਦਾ ਡੀਜ਼ਲ ਫਿਲਟਰ ਖੋਲ੍ਹਿਆ। ਡੀਜ਼ਲ ਫਿਲਟਰ ਚੋਕ ਬਹੁਤ ਸੀ। ਪਹਿਲਾਂ ਤਾਂ ਗੱਡੀ ਦੀ ਸਟਾਰਟਿੰਗ ਪ੍ਰੋਬਲਮ ਸੀ, ਸਟਾਰਟਿੰਗ ਪ੍ਰੋਬਲਮ ਠੀਕ ਕੀਤੀ। ਡੀਜ਼ਲ ਫਿਲਟਰ ਖੋਲ੍ਹਿਆ ਤੇ ਸਮਝ ਆਈ ਵੀ ਭਾਈ ਕਸਟਮਰ ਕਹਿੰਦਾ ਡੀਜ਼ਲ ਫਿਲਟਰ ਬਦਲਾਇਆ ਹੋਇਆ। ਮੈਂ ਬਾਰ-ਬਾਰ ਆਖਿਆ, ਭਾਜੀ ਵੀ ਡੀਜ਼ਲ ਫਿਲਟਰ ਬਦਲਾਇਆ ਤੇ ਫਿਲਟਰ ਪਲਟੀ 'ਚ ਕਿਤੇ ਨੁਕਸ ਹੈ ਜਦੋਂ ਗੱਡੀ ਸਟਾਰਟਿੰਗ ਪ੍ਰੋਬਲਮ ਦਿੰਦੀ ਹੈ। ਕਸਟਮਰ ਕਹਿੰਦਾ ਜੀ ਪਿਛਲੀ ਸਰਵਿਸ ਤੇ ਬਦਲਾਇਆ। ਜੋ ਖੋਲ੍ਹਿਆ ਤਾਂ ਐਂ ਲੱਗਦਾ ਸੀ ਵੀ ਪਿਛਲੀਆਂ ਕਈ ਸਰਵਿਸਾਂ ਨੇ ਕਿਸੇ ਨੇ ਡੀਜ਼ਲ ਫਿਲਟਰ ਹੀ ਨਹੀਂ ਬਦਲਿਆ।
ਜੋ ਕਚਰਿਆਂ ਦੀ ਹਾਲਤ ਸੀ, ਜੋ ਫਿਲਟਰ ਦੀ ਹਾਲਤ ਸੀ, ਜੋ ਗੱਡੀ ਮਿਸ ਕਰਦੀ ਸੀ, ਕਿਤੇ ਮਿਸ ਕਰਦੀ ਸੀ, ਕਿਤੇ ਨਹੀਂ ਮਿਸ ਕਰਦੀ ਸੀ, ਇੰਜੈਕਟਰਾਂ 'ਚ ਸਮੱਸਿਆ ਕਿੱਥੇ ਸੀ, ਅੱਗੇ ਚੱਲ ਕੇ ਸਾਰੀਆਂ ਚੀਜ਼ਾਂ ਵੇਖੋਗੇ। ਇੰਜੈਕਟਰਾਂ ਦੀ ਟੈਸਟਿੰਗ 'ਚ ਕਿਵੇਂ ਇੰਜੈਕਟਰ ਚੈੱਕ ਕੀਤੇ ਜਾਂਦੇ ਆ। P0093 code ਆਉਂਦਾ ਸੀ। ਤੇਲ ਦੀ ਹਾਲਤ ਇਹ ਹੋਵੇ ਤੇ ਇੰਜੈਕਟਰ ਬਚ ਹੀ ਨਹੀਂ ਸਕਦੇ, ਪੰਪ ਬਚ ਹੀ ਨਹੀਂ ਸਕਦਾ। DRV ਦੇ ਵਿੱਚ ਉਹ ਵੀ ਪਾਲਿਸ਼ ਖਤਮ ਸੀ, ਅੱਗੇ ਜਾ ਕੇ ਦਿਖਾਵਾਂਗੇ। ਆਪਾਂ ਇਹ ਚੀਜ਼ਾਂ ਨੂੰ ਜੌਬ ਨੂੰ ਡਨ ਕਰਕੇ ਪਹਿਲਾਂ ਤਾਂ ਡੀਜ਼ਲ ਫਿਲਟਰ ਪਾਇਆ। ਡੀਜ਼ਲ ਫਿਲਟਰ ਪਾ ਕੇ ਗੱਡੀ ਨੂੰ ਕੀਤਾ ਰਨ। ਜਿਹੜੀਆਂ ਜਿਹੜੀਆਂ ਗੱਡੀ ਦੇ ਵਿੱਚ ਕਮੀਆਂ ਦਿਖਦੀਆਂ ਗਈਆਂ, ਵਨ ਬਾਈ ਵਨ ਉਹਨਾਂ ਨੂੰ ਅਸੀਂ ਉਹਦੇ ਸੋਲੂਸ਼ਨ ਨੂੰ ਅਸੀਂ ਦੂਰ ਕਰਦੇ ਗਏ। ਹਰੇਕ ਗੱਲ ਅਸੀਂ ਕਸਟਮਰ ਨਾਲ ਵੀ ਸਾਂਝੀ ਕਰਦੇ ਗਏ। ਜਦੋਂ ਡੀਜ਼ਲ ਫਿਲਟਰ ਖੋਲ੍ਹ ਕੇ ਰਿਲੈਕਸ ਹੋਏ ਥੋੜ੍ਹੇ ਜਿਹੇ, ਪ੍ਰੋਬਲਮ ਫੇਰ ਉੱਥੇ DRV ਕਚਰੇ ਨਾਲ ਭਰਿਆ ਹੋਇਆ ਸੀ, ਕਿਉਂਕਿ ਲੀਕ ਕਿੱਥੇ ਹੋ ਰਿਹਾ? ਇੰਜਨ ਨੂੰ ਫਿਊਲ ਪ੍ਰੋਪਰ ਨਹੀਂ ਮਿਲਦਾ ਤੇ ਗੱਡੀ 1500 RPM ਤੇ ਹੰਟਿੰਗ ਵੀ ਕਰੂਗੀ, ਗੱਡੀ ਮਿਸਿੰਗ ਵੀ ਕਰੂਗੀ, ਗੱਡੀ 'ਚ ਜਾਨ ਹੀ ਨਹੀਂ ਹੁੰਦੀ। ਬਹੁਤ ਸਾਰੇ ਦੋਸਤਾਂ ਦੇ ਫੋਨ ਆਉਂਦੇ ਹੁੰਦੇ ਆ, ਬਾਈ ਜੀ ਆਹ ਵੀ ਕਰਾ ਲਿਆ, ਬਾਈ ਜੀ ਆਹ ਵੀ ਕਰਾ ਲਿਆ, ਬਾਈ ਜੀ ਆਹ ਵੀ ਕਰਾ ਲਿਆ। ਬਿਲਕੁਲ ਠੀਕ ਹੈ ਬਾਈ ਜੀ, ਕਰਾਓ, ਪਰ ਉਹਨੂੰ ਚੈੱਕ ਕਿਵੇਂ ਕਰਨਾ ਹੈ, ਕਿਹੜੀ ਚੀਜ਼ ਕਿੱਥੇ ਕਮੀ ਹੈ। ਆਹ ਹੁਣ ਜਿਹੜਾ ਪਿਸਟਨ ਨਿੱਕਾ ਜਿਹਾ DRV ਦਾ, ਇਹ ਲੀਕ ਕੀਤਾ ਹੋਇਆ ਹੈ। ਲੀਕ ਤੋਂ ਭਾਵ ਇਹਦੀ ਪਲ ਛੁੱਟ ਗਈ। ਜਦੋਂ ਇੱਥੇ ਪ੍ਰੈਸ਼ਰ ਸਟੈਂਡ ਨਹੀਂ ਕਰੂਗਾ ਤੇ ਬਾਈ ਜੀ ਨੁਕਸ ਲੱਭਣੇ ਬਹੁਤ ਔਖੇ ਹੁੰਦੇ ਆ, ਕਿਉਂਕਿ ਆਪਣੇ ਕੋਲੇ ਹਰੇਕ ਆਡੀਅੰਸ ਦੀ ਗੱਲ ਦਾ ਜਵਾਬ ਨਹੀਂ ਹੈਗਾ, ਕਿਉਂਕਿ ਹਰੇਕ ਵਿਅਕਤੀ ਕਹਿੰਦਾ ਵੀ ਮੈਂ ਕਰਾਇਆ ਹੋਇਆ। ਫਿਰ ਆਪਾਂ ਸਭ ਤੋਂ ਪਹਿਲਾਂ EGR ਵਾਲ ਖੋਲ੍ਹਿਆ, EGR ਵਾਲ ਦੀ ਜੌਬ ਨੂੰ ਡਨ ਕੀਤਾ, ਵਨ ਬਾਈ ਵਨ ਇੰਜੈਕਟਰ ਵੀ ਕਰਵਾਏ, ਉਹ ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ। ਇੰਜੈਕਟਰ ਕਰਨ ਦਾ ਕਾਰਨ ਕੀ ਸੀ? ਜਦੋਂ 1500 RPM ਦੇ ਉੱਤੇ ਗੱਡੀ ਹੰਟਿੰਗ ਕਰੇ, ਉਹ ਵੀ ਬਰੀਕੀ 'ਚ ਕੱਢਣਾ ਜ਼ਰੂਰੀ ਸੀ। ਕਸਟਮਰ ਕਹਿੰਦਾ ਬਾਈ ਜੀ ਮੈਨੂੰ ਗੱਡੀ 00 ਚਾਹੀਦੀ ਹੈ, ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ। ਗੱਡੀ ਰੱਖੀ ਸੀ 4 ਦਿਨ, ਵਨ ਬਾਈ ਵਨ, ਵਨ ਬਾਈ ਵਨ ਵਨ ਕੰਮ ਕਰਦੇ ਗਏ, ਨੁਕਸ ਨਿਕਲਦੇ ਗਏ ਤੇ ਗੱਡੀ ਦੀ ਜੌਬ ਨੂੰ ਡਨ ਕਰ ਦਿੱਤਾ। ਜਦੋਂ EGR ਵਾਲ ਡੀਕਾਰਬਨਾਈਜ਼ ਮੈਨੀਫੋਲਡ ਕਾਰਬਨ ਨਾਲ ਭਰਿਆ ਹੋਊਗਾ, ਸਟਕ ਹੋਊਗਾ, ਤੇ ਗੱਡੀ ਦੇ ਵਿੱਚ ਕਿਤੇ ਵੀ ਜਾਨ ਨਹੀਂ ਹੋਊਗੀ। ਫਿਰ ਤੁਸੀਂ ਕਹੋਗੇ ਬਾਈ ਜੀ ਤੁਸੀਂ ਕਹਿੰਦੇ ਆ ਵੀ ਪੰਪ ਦਾ ਪ੍ਰੈਸ਼ਰ ਹੈ ਨਹੀਂ ਸੀ, ਗੱਡੀ ਦੀ ਜਾਨ। ਵਨ ਬਾਈ ਵਨ ਹਰੇਕ ਪਾਰਟ ਹੈ ਜਿਹੜਾ, ਜਿਵੇਂ ਬਾਡੀ ਦਾ ਪਾਰਟ ਕੰਮ ਕਰਦਾ ਹੈ, ਇਵੇਂ ਗੱਡੀ ਦੇ ਪਾਰਟਸ ਹੈ ਜਿਹੜੇ ਉਹ ਕੰਮ ਕਰਦੇ ਆ। ਜਦੋਂ ਫਿਲਟਰ ਦੀ ਹਾਲਤ ਇਹ ਹੋਵੇ, ਫਿਰ DRV ਵੀ ਕੀ ਕਰੇ, ਰੇਲ ਵੀ ਕੀ ਕਰੇ, ਕਿਉਂਕਿ ਡੀਜ਼ਲ ਇੰਨਾ ਚੋਕ ਹੈ। ਸਭ ਤੋਂ ਦੋ ਹੀ ਚੀਜ਼ਾਂ ਇਹਦੇ 'ਚ ਕੰਮ ਕਰਦੀਆਂ, ਦੋ ਕੰਮ ਕਰਦੀਆਂ, ਇੱਕ ਡੀਜ਼ਲ, ਇੱਕ ਏਅਰ। ਏਅਰ ਧਮਾਕਾ ਪਾਉਂਦੀ ਹੈ, ਡੀਜ਼ਲ ਇਹਨੂੰ ਐਨਰਜੀ ਦਿੰਦਾ ਹੈ। ਫਟਦੇ ਨੇ, ਬਲਾਸਟ ਹੁੰਦਾ ਹੈ। ਅਗਰ ਕਚਰੇ ਬਣਨਗੇ, ਧੂੰਆਂ ਬਣੂਗਾ, ਤਾਂ ਉਹ ਕਾਰਬਨ ਕੰਟੈਂਟ ਵਧਣਗੇ, ਕਿਉਂਕਿ ਡੀਜ਼ਲ ਫਿਲਟਰ ਇੰਨਾ ਚੋਕ ਸੀ। ਇੰਜੈਕਟਰ ਖੋਲ੍ਹ ਕੇ ਅਸੀਂ ਦਿੱਤੇ, ਹੁਣ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਇਹਦੀਆਂ ਜਿਹੜੀਆਂ ਪਾਈਪਾਂ ਸੀਗੀਆਂ, ਇਹ ਪਾਈਪਾਂ ਵੀ ਕਚਰੇ ਨਾਲ ਭਰੀਆਂ ਪਈਆਂ ਸੀ। ਆਪਾਂ ਉਹਨਾਂ ਨੂੰ ਵੀ ਕਲੀਨ ਕੀਤਾ ਵਨ ਬਾਈ ਵਨ। ਹਰੇਕ ਚੀਜ਼ ਨੂੰ ਜਦੋਂ ਜੌਬ ਨੂੰ ਆਪਾਂ ਡਨ ਕਰਦੇ ਆ ਤੇ ਰਿਜ਼ਲਟ ਫੇਰ ਹੀ ਮਿਲਦੇ ਆ। ਮੈਂ ਇੱਥੇ ਹੰਬਲ ਰਿਕੁਐਸਟ ਕਰੂੰਗਾ, ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ ਤੇ ਸਾਨੂੰ ਯਾਦ ਕਰ ਲਿਓ, ਪੇਸ਼ੈਂਸ ਰੱਖ ਕੇ ਜ਼ਰੂਰ ਆਓ, ਜਿਹੜਾ ਸਮਾਨ ਪੈਂਦਾ ਹੈ ਪਾਈਦਾ ਹੈ। ਆਪਾਂ DRV ਦੇ ਨਾਲ ਨਾਲ ਰੇਲ ਖੋਲ੍ਹੀ, ਰੇਲ ਦੇ ਵਿੱਚ ਕਚਰੇ ਕਿੰਨੇ। ਬਹੁਤ ਸਾਰੇ ਦੋਸਤ ਇੰਜੈਕਟਰ ਵੀ ਕਰਵਾ ਲੈਂਦੇ, ਡੀਜ਼ਲ ਫਿਲਟਰ ਵੀ ਪਵਾ ਲੈਂਦੇ ਆ। ਉਸ ਤੋਂ ਬਾਅਦ ਉਹਨਾਂ ਦਾ Issue ਹੁੰਦਾ ਵੀ ਬਾਈ ਜੀ, ਮੇਰੇ ਨਾਲ ਹਜੇ ਵੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਇੰਜੈਕਟਰਾਂ 'ਚ Issue ਆ ਗਿਆ। ਜਦੋਂ ਕਿਤੇ ਕਚਰਾ ਹੋਊਗਾ, ਇੰਜੈਕਟਰਾਂ 'ਚ Issue ਆਉਣਗੇ। ਹੁਣ ਆਪਾਂ ਕਿਵੇਂ ਇੰਜੈਕਟਰਾਂ ਨੂੰ ਚੈੱਕ ਕਰਦੇ ਹਾਂ, ਟੈਸਟਿੰਗ ਕਿਵੇਂ ਕਰਦੇ ਹਾਂ, ਆਜੋ।
ਆਪਾਂ ਲੀਕ ਚੈੱਕ ਕਰ ਰਹੇ ਸੀ, ਉਹਦੇ 'ਚ ਕੁਝ ਨਹੀਂ ਪਤਾ ਲੱਗਿਆ। ਇਹਦੇ 'ਚ ਇਕੱਲੇ ਇਕੱਲੇ ਇੰਜੈਕਟਰ ਦਾ ਪਤਾ ਲੱਗ ਜਾਂਦਾ ਸਿਸਟਮ ਦੇ ਵਿੱਚ। ਉੱਪਰ ਕੀ ਲਿਖਿਆ ਹੋਇਆ ਬੇਟਾ?
Control the selector cylinder fuel cut.
ਆਪਾਂ ਜੀ ਇਹਦੀ ਲੀਕ ਚੈੱਕ ਕਰਾਂਗੇ। ਇਹਦੀ ਲੀਕ ਕਿਵੇਂ ਚੈੱਕ ਕਰੀਦੀ ਹੈ? ਕਿਉਂਕਿ ਇੱਕ ਇੱਕ ਇੰਜੈਕਟਰ ਨੂੰ ਆਪਾਂ ਜਦੋਂ ਆਫ ਕਰਾਂਗੇ, ਚਾਰ ਇੰਜੈਕਟਰ ਹੈ, ਤੇ ਇਹਦੀ ਵਾਈਬ੍ਰੇਸ਼ਨ ਹੈ ਜਿਹੜੀ ਉਹ ਵਧੇਗੀ ਤੇ ਘਟੇਗੀ, ਉਹ ਜੱਜਮੈਂਟ ਅਸੀਂ ਕਰਨੀ ਹੈਗੀ ਹੈ। ਸੋ ਆਪਾਂ ਇੰਜੈਕਟਰ ਨੂੰ ਆਫ ਕਰਕੇ ਦੇਖ ਰਹੇ ਹਾਂ ਕਿਹੜੇ ਇੰਜੈਕਟਰ ਬੰਦ ਕੀਤਿਆਂ ਹੰਟਿੰਗ ਵੱਧਦੀ ਹੈ। ਜੇ ਉਹ ਵੱਧਦੀ ਹੈ, ਇਹਦਾ ਮਤਲਬ ਉਹ ਵਰਕ ਕਰ ਰਿਹਾ ਹੈ। ਜਿਹੜੇ ਦੂਜੇ ਹੈ ਉਹ ਬਲੌਕ ਹੈ ਜਾਂ ਵਰਕਿੰਗ ਨਹੀਂ ਕਰ ਰਹੇ। ਹੁਣ 2 ਨੰਬਰ ਤੇ ਆ ਗਏ, 3 ਨੰਬਰ ਤੇ ਆ ਗਏ। ਇਦਾਂ ਤਾਂ ਦਰਸ਼ਕਾਂ ਨੂੰ ਪਤਾ ਨਹੀਂ ਲੱਗਣਾਗਾ ਵੀ ਮੈਂ ਕੀ ਕਹਿ ਰਿਹਾ ਹੈਗਾ। ਠੀਕ ਹੈ, ਆਪਾਂ ਹੁਣ ਚੱਲਦੇ ਹਾਂ ਗੱਡੀ ਦੇ ਮਗਰਲੇ ਪਾਸੇ, ਜਿਹੜੀ ਪੋਜੀਸ਼ਨ ਹੈ, ਮੈਨੂੰ ਲੱਗਦਾ ਇੰਜੈਕਟਰ ਖੁੱਲ੍ਹਣਗੇ। ਲਓ ਜੀ ਦੋਸਤੋ, ਗੱਡੀ 'ਚ ਹੈਗੀ Mising. ਕੱਲ੍ਹ ਵੀ ਇਹ Mising ਕਰ ਰਹੀ ਸੀ, ਕਿਤੇ ਛੱਡ ਗਈ। ਬੇਟਾ, ਇੱਕ ਸਿਲੰਡਰ ਦੀ ਟੈਸਟਿੰਗ ਕਰਿਓ। ਦੋ ਦੀ ਕਰਿਓ, ਤਿੰਨ ਦੀ ਕਰਿਓ, ਸਟਾਪ ਕਰਿਓ, 4 ਨੰਬਰ ਕਰਿਓ। ਫਿਰ ਇੱਕ ਦੀ ਕਰਿਓ। ਲਓ ਜੀ, ਕਿਉਂਕਿ ਹੁਣ ਦੋ ਸਿਲੰਡਰ ਮਿਸ ਕਰਨ ਲੱਗ ਪਏ ਨਾ, ਆਵਾਜ਼ ਬਦਲ ਗਈ। ਹੁਣ ਪੁੱਤਰ ਜੀ 1 ਨੰਬਰ, ਹੁਣ 2 ਕਰਿਓ, 3 ਚੱਲਿਓ, ਹੁਣ ਚੱਲਿਓ ਜੀ 4। ਹੁਣ ਆਪਾਂ ਇੱਕ ਪਹਿਲੇ ਨੰਬਰ ਤੇ ਫਿਰ ਆਇਓ ਪੁੱਤਰ। ਲਓ ਜੀ, ਇਹ ਵੱਧ ਗਈ। ਇਹਦਾ ਮਤਲਬ ਵੀ ਆਲਰੇਡੀ ਤਿੰਨ ਸਿਲੰਡਰ ਆ ਜਿਹੜੇ ਉਹ ਵਰਕ ਘੱਟ ਕਰ ਰਹੇ ਆ। ਤਾਂ ਹੁਣ ਜਦੋਂ 1 ਨੰਬਰ ਨੂੰ ਵੀ ਆਪਾਂ ਆਫ ਕਰ ਦਿੰਨੇ ਆ ਤੇ ਇਹਦੀ Mising ਵੱਧ ਜਾਂਦੀ ਹੈ। ਦੁਬਾਰਾ ਫੇਰ ਬੇਟਾ 1 ਨੰਬਰ ਕਰਿਓ। ਲਓ ਜੀ, ਇਹ ਵਾਲਾਂ ਦੀ ਟੈਸਟਿੰਗ ਹੋ ਰਹੀ ਹੈ।
ਸੋ ਦੋਸਤੋ, ਸਾਨੂੰ ਪਤਾ ਲੱਗ ਜਾਂਦਾ ਵੀ ਨੁਕਸ ਹੈ ਕਿੱਥੇ ਹੈ। ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਇੱਕ ਇੱਕ ਇੰਜੈਕਟਰ ਨੂੰ ਕਿਵੇਂ ਆਪਾਂ ਸਟਾਪ ਕਰਦੇ ਹਾਂ। ਜਦੋਂ ਇੱਕ ਇੱਕ ਨੰਬਰ ਨੂੰ ਸਟਾਪ ਕਰਦੇ ਹਾਂ ਨਾ, ਤਾਂ ਜਿਹੜਾ ਸਿਲੰਡਰ ਆਲਰੇਡੀ ਔਰ ਪਹਿਲਾਂ ਮਿਸ ਕਰਦਾ ਉਹਨੂੰ ਤਾਂ ਕੋਈ ਬਾਹਲਾ ਫਰਕ ਨਹੀਂ ਪੈਂਦਾ। ਜਦੋਂ ਜਿਹੜਾ ਸਿਲੰਡਰ ਵਰਕ ਕਰਦਾ ਆਪਾਂ ਉਹਨੂੰ ਵੀ ਬੰਦ ਕਰ ਦਿੰਦੇ ਹਾਂ ਤੇ ਉੱਥੇ ਮਿਸਿੰਗ ਵੱਧ ਜਾਂਦੀ ਹੈ। ਸੋ ਗੱਲ ਤੁਹਾਨੂੰ ਸਮਝ ਆ ਗਈ ਹੋਊਗੀ, ਇਹਨਾਂ ਦੇ ਇੰਜੈਕਟਰਾਂ ਦਾ ਕੰਮ ਕਰਾਉਣਾ ਪੈਣਾ। ਆਪਾਂ ਹੁਣ ਕਸਟਮਰ ਨੂੰ ਪੁੱਛਾਂਗੇ ਤੇ ਇੰਜੈਕਟਰਾਂ ਦਾ ਕੰਮ ਕਰਾਉਣ ਵਾਸਤੇ ਖੋਲਾਂਗੇ। ਲਓ ਜੀ, 1 ਮਿੰਟ ਦੀ ਇਹਦੀ ਟੈਸਟਿੰਗ ਹੁੰਦੀ ਹੈ ਦੋਸਤੋ। 2 ml
ਜਿਹਦੇ ਆਪਾਂ ਪ੍ਰੈਸ਼ਰ ਪਾਉਂਦੇ ਦੁਬਾਰੇ ਰਾਤ ਨੂੰ, ਸ਼ਾਮ ਨੂੰ।
ਇੰਜੈਕਟਰ ਜਿਹੜਾ ਪਹਿਲੇ ਨੰਬਰ ਦਾ ਹੈ, ਪਹਿਲੇ ਨੰਬਰ ਦਾ ਇੰਜੈਕਟਰ ਬਿਲਕੁਲ ਓਕੇ ਹੈ ਜੀ, ਰੀਡਿੰਗਾਂ ਗ੍ਰੀਨ ਹੋ ਚੁੱਕਾ ਹੈ। ਕਿਤੇ ਨਾ ਕਿਤੇ Issue ਹੈ। ਹੁਣ ਦੇਖਦੇ ਹਾਂ 2 ਨੰਬਰ ਇੰਜੈਕਟਰ, 3 ਨੰਬਰ ਤੇ 4 ਨੰਬਰ। 4 ਨੰਬਰ ਇੰਜੈਕਟਰ ਖੋਲ੍ਹਿਆ ਜੀ, ਆਪਾਂ ਵੇਖਦੇ ਵੀ ਇਹਦੇ 'ਚ ਪ੍ਰੋਬਲਮ ਕਿੱਥੇ ਹੈ, ਸਪਰੇਅ ਕਿੰਨੀ ਆਉਣੀ ਚਾਹੀਦੀ ਹੈ, ਕਿਉਂਕਿ ਗੱਡੀ ਨਾ ਮਿਸਿੰਗ ਕਰ ਰਹੀ ਸੀਗੀ।
14।
14 ਆਈ ਹੈ ਜੀ, ਨਹੀਂ 14, ਹਾਂਜੀ 14 ਆਈ ਹੈ ਜੀ, 14 ਪੁਆਇੰਟ ਕੁਛ ਆ ਗਈ ਜੀ, 14 ਪੁਆਇੰਟ ਸਮਥਿੰਗ ਕਰ ਲਓ, 14 ਪੁਆਇੰਟ ਕੁਛ ml, ਠੀਕ ਹੈ ਜੀ।
ਰੀਡਿੰਗ ਘੱਟ।
ਹਾਂਜੀ, ਕਿਉਂਕਿ ਇਹਦੀ 100 ਚਾਹੀਦੀ ਸੀਗੀ। ਜੇ ਆਪਾਂ ਇਹਦੇ ਤੇ ਮੁਕਾਬਲੇ ਦੇਖੀਏ ਮਿਕਸ ਪਾਵਰ ਦੇ, 100 ਚਾਹੀਦੀ ਸੀ ਤੇ ਯੈਲੋ ਆਈ ਆ। ਓਕੇ, ਅਗਲੀ ਟੈਸਟਿੰਗ ਕਰੋ ਜੀ।
ਠੀਕ ਹੈ ਜੀ।
ਇਹਦਾ ਆ ਨਹੀਂ ਰਿਹਾ ਪ੍ਰੋਪਰ।
ਹਾਂ ਜੀ, ਜਦੋਂ ਜਿਹੜਾ ਸਹੀ ਉਹਦਾ ਬੰਦ।
ਆਪਾਂ ਹੁਣ ਜਿਹੜਾ ਸਹੀ ਆ ਉਹ ਵੀ ਲਾ ਕੇ ਦਿਖਾਇਓ ਜਰਾ। ਆਪਾਂ ਜੀ ਹੁਣ ਬੈਕ ਲੀਕੇਜ ਵਾਲਾ ਟੈਸਟਿੰਗ ਕਰ ਰਹੇ ਹਾਂ। ਬੇਟਾ ਚੱਕੀ ਮਾੜਾ ਜਿਹਾ ਤਾਂਹ ਨੂੰ। ਇਹ ਕਚਰੇ ਨੇ ਸਾਰਾ ਕੁਝ ਕੀਤਾ ਜੀ, ਜਿਹੜਾ ਡੀਜ਼ਲ ਫਿਲਟਰ ਬਿਲਕੁਲ ਚੋਕ ਸੀਗਾ। ਆਹ ਦੇਖੋ ਜੀ,
ਹੈ ਨਾ ਸਰ?
ਆਪਾਂ ਇਹਦੇ ਮੂਹਰੇ ਉਂਗਲ ਕਰੀਏ ਨਾ, ਉਂਗਲ ਦੇ ਵਿੱਚ ਸੁਰਾਖ ਕੱਢ ਦੂ। ਭਾਜੀ ਮਾੜੀ ਕੋਈ ਚੀਜ਼ ਨਾ ਪਲਾਸਟਿਕ ਦੇ ਵਿੱਚ ਕਰਕੇ ਦਿਖਾਓ ਮੂਹਰਾ।
ਰਹਿਣ ਦੋ ਬਾਈ।
ਬੈਕ ਲੀਕੇਜ ਚੈੱਕ ਕਰ ਰਹੇ ਸੀ, ਇਹ ਸਹੀ ਇੰਜੈਕਟਰ ਹੈ, ਇਹਦੇ ਵਿੱਚ ਜੇ ਮੋਰੀ ਵੀ ਕਰ ਦਿੰਦਾ ਹੱਥ ਦੇ ਵਿੱਚ ਜੀ। ਚੱਲੋ ਬੇਟਾ, ਆ ਲਓ ਜੀ, ਬੰਦ ਕਰ ਦਿਓ ਜੀ। ਸਹੀ ਪ੍ਰੈਸ਼ਰ ਜਿਵੇਂ ਹੁਣ ਤੁਹਾਨੂੰ ਦਿਖਾਇਆ ਪੇਪਰ ਨੂੰ ਪਾੜਦਾ ਹੈ, ਐਂ ਸਟਾਰਟਿੰਗ ਤੇ ਚਾਹੀਦਾ ਦੋਸਤੋ। ਆਪਾਂ ਹੁਣ ਤੁਹਾਨੂੰ ਚਾਰੇ ਇੰਜੈਕਟਰਾਂ ਦੀਆਂ ਰੀਡਿੰਗਾਂ ਸਮਝਾਵਾਂਗੇ ਤੇ ਜਿਹੜਾ ਡੀਜ਼ਲ ਗੰਦੇ ਨੇ ਨੁਕਸਾਨ ਕੀਤਾ ਉਹ ਵੀ ਤੁਹਾਡੇ ਸਾਹਮਣੇ ਹੈ। ਚਲੋ ਆਜੋ, ਚਾਰੇ ਇੰਜੈਕਟਰਾਂ ਦੀ ਰੀਡਿੰਗ ਲੈ ਚੁੱਕੇ ਹਾਂ ਤੇ ਚਾਰੇ ਇੰਜੈਕਟਰਾਂ ਦੀ ਰੀਡਿੰਗ ਬਾਰੇ ਜਾਣਕਾਰੀ ਲਓ ਤੇ ਹਾਂਜੀ, ਇੱਕ ਨੰਬਰ ਇੰਜੈਕਟ ਬਿਲਕੁਲ ਓਕੇ ਹੈ। 2 ਦੇ ਵਿੱਚ ਪਾਇਲਟ 2 ਜਿਹੜਾ ਸਲੋ ਤੇ ਤੋਰਨ ਵੇਲੇ ਹੰਟਿੰਗ ਕਰਦਾ ਇੰਜਨ, ਉਹ ਤਿੰਨੇ ਰੀਡਿੰਗਾਂ ਹੀ ਬੜੀਆਂ ਪ੍ਰਭਾਵਿਤ ਹੋਈਆਂ।
ਸਮੈਲ ਆਉਣ ਲੱਗ ਗਈ ਨਾ ਬਾਈ।
ਹਾਂਜੀ, ਆਉਂਦੀ ਸਮੈਲ ਆਉਂਦੀ ਜੀ। ਆਈਡਲਿੰਗ ਵੀ ਘੱਟ ਹੈ ਇਹਦੀ ਤੇ ਪਾਇਲਟ 1 ਵੀ ਘੱਟ ਹੈ, ਠੀਕ ਹੈ ਜੀ। ਜੇ ਇਹਦੇ ਚ ਘਰ ਅਸੀਂ P093 code, P093 ਅਗਰ ਇਹਦੀ ਬੈਕ ਲੀਕੇਜ ਸਭ ਤੋਂ ਉੱਪਰ ਵਾਲੀ ਵੱਧਦੀ ਫਿਰ ਅਸੀਂ ਗਿਣਦੇ। ਹੁਣ ਸਾਨੂੰ ਪੰਪ ਦੇਖਣਾ ਪਏਗਾ ਜਾਂ ਕਿਤੇ ਹੋਰ ਪ੍ਰੋਬਲਮ ਹੈ, ਫਿਊਲ ਪ੍ਰੋਪਰ ਨਹੀਂ ਮਿਲ ਰਿਹਾ।
ਮਾਰੋ ਬਾਈ ਜੀ ਕੱਪੜਾ, ਦਿਖਾਇਓ ਭਾਜੀ, ਦਿਖਾਇਓ ਜੀ। ਆਹ ਕਚਰੇ ਦਾ ਕੰਮ ਹੁੰਦਾ ਜੀ, ਜਦੋਂ ਡੀਜ਼ਲ ਫਿਲਟਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਇਹ ਕਿੱਟ ਨੂੰ ਖਰਾਬ ਕਰ ਦਿੰਦਾ। ਰਾੜ ਤੇ ਵੀ ਭਾਜੀ ਸਾਫ਼ ਜਿਹਾ ਕੱਪੜਾ ਫੜਿਓ ਇੱਕ ਵਾਰੀ, ਮਾਰਿਓ ਸਾਫ਼ ਵਾਲਾ ਪਾਸਾ, ਆਪਾਂ ਦੇਖ ਲਈਏ ਕਿੰਨਾ ਕੁ ਗੰਦ ਹੈ।
ਆ ਸਾਫ ਹੈ।
ਵਾਹਿਗੁਰੂ। ਲਓ ਜੀ, ਇੰਜੈਕਟਰਾਂ ਦੀ ਸਮੱਸਿਆ ਤਾਂ ਵੀਰ ਜੀ ਖਰਾਬ ਹੋਣੀ ਆ ਨਾ ਜਦੋਂ ਇੰਨਾ ਕਚਰਾ। ਹੁਣ ਇਹਦੇ ਵਿੱਚ ਕਿੰਨਾ ਨਿਕਲਦਾ ਆਪਾਂ ਉਹ ਵੀ ਦੇਖਦੇ ਹਾਂ। ਲਓ ਜੀ, ਇਹਦੇ ਵਿੱਚ ਵੀ ਇਹੀ ਹਾਲ ਹੋਊਗੀ ਦੋਸਤੋ।
ਕੰਟਰੋਲ ਵਾਲ ਬਾਹਰ ਕੱਢ ਦੇ।
ਜਦੋਂ ਕਚਰੇ ਵਿੱਚ ਜਾਣਗੇ, ਤੇਲ ਦੀ ਕੰਡੀਸ਼ਨ ਜਲਦੀ ਜ਼ਿਆਦਾ ਹਾਲਤ ਮਾੜੀ ਹੋਊਗੀ ਤੇ ਉਦੋਂ ਫਿਰ ਇਹ ਸਮੱਸਿਆ ਤਾਂ ਸੋ ਕ੍ਰੀਏਟ ਹੋਊਗੀ।
ਹੋ ਰਿਹਾ ਕੰਟਰੋਲ ਵਾਲ।
ਆਹ ਕੰਟਰੋਲ ਵਾਲ ਆ ਜੀ, ਮੇਰੀ ਉਂਗਲ ਸਾਫ਼ ਆ ਬਿਲਕੁਲ। ਆਪਾਂ ਇਹਦੇ ਤੇ ਇੱਕ ਵਾਰੀ ਹੱਥ ਲਾਉਣੇ ਆ। ਫੜਿਓ ਭਾਜੀ ਇੱਕ ਵਾਰੀ ਮਾੜਾ ਜਿਹਾ, ਇਹਨੂੰ ਫੜ ਲਓ ਉਂਗਲ ਥੱਲੋਂ। ਲਓ ਜੀ, ਲਓ ਜੀ।
ਦੋਸਤੋ ਸਤਿ ਸ਼੍ਰੀ ਅਕਾਲ। ਇੱਕ ਡੀਜ਼ਲ ਫਿਲਟਰ ਇੰਨਾ ਗੰਦਾ ਤੇ ਉਸ ਡੀਜ਼ਲ ਫਿਲਟਰ ਦੇ ਚਲਦਿਆਂ ਵੀਡੀਓ ਦੇਖਿਓ, ਇੰਜੈਕਟਰ ਪ੍ਰਭਾਵਿਤ ਹੋਏ, ਰੇਲ ਪ੍ਰਭਾਵਿਤ ਹੋਈ, ਫਿਲਟਰ ਚੋਕ ਹੋ ਗਿਆ, ਪੰਪ ਟੈਸਟ ਕਰਨ ਵਾਸਤੇ ਕਿਹੜਾ ਕਿਹੜਾ ਕੁਛ ਕਰਨਾ ਪਿਆ, P0093 ਕਿਹੜੇ ਪੰਗੇ ਪਏ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜਦੋਂ ਫਿਲਟਰ ਤੇ ਤੇਲ ਮਾੜਾ ਹੋਊ ਫਿਰ ਗੱਡੀ ਦੇ ਇੰਜੈਕਟਰਾਂ ਤੇ ਪੰਪ ਤੇ ਫਰਕ ਤਾਂ ਪਊਗਾ ਹੀ। ਬੇਟਾ ਜੀ ਮੈਨੂੰ ਫੋਨ ਫੜਾ ਦਿਓ। ਦੋਸਤੋ ਇੱਥੇ ਮੈਂ ਰਿਕੁਐਸਟ ਕਰੂੰਗਾ ਇੱਕ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰਿਕੁਐਸਟ ਇਸ ਕਰਕੇ ਕਰ ਰਹੇ ਹਾਂ ਵੀ ਜਿਹੜੀਆਂ ਕੰਮ ਦੀਆਂ ਗੱਲਾਂ ਉਹ ਤੁਸੀਂ ਨਹੀਂ ਸਮਝ ਪਾਉਂਦੇ, ਠੀਕ ਹੈ ਜੀ, ਕਿਉਂਕਿ ਇਹ ਗੱਡੀ ਪਹਿਲਾਂ ਕਿਤੇ ਮਿਸ ਮਾਰਦੀ ਸੀ, ਕਿਤੇ ਨਹੀਂ ਮਾਰਦੀ ਸੀ। ਕਾਫੀ ਸਾਰੇ Issue ਅਸੀਂ ਇਹਦੇ ਦੂਰ ਕੀਤੇ, ਸਟਾਰਟਿੰਗ ਪ੍ਰੋਬਲਮ ਸੀ, ਠੀਕ ਹੈ ਜੀ। ਹੁਣ ਮੈਂ ਇੱਕ ਚੀਜ਼ ਦਿਖਾਉਣਾ ਹੈ, ਅਸੀਂ ਜਦੋਂ ਇੰਜੈਕਟਰ ਕਰਾ ਲਏ, ਇੰਜੈਕਟਰਾਂ ਦੀ ਵੀ ਵੀਡੀਓ ਨਾਲ ਹੈ, ਓਨਾ ਰਿਟਰਨ ਨਹੀਂ ਹੈਗਾ ਜਿੰਨਾ P0093 code ਆ ਰਿਹਾ। ਫਿਰ ਸਾਡੇ ਦਿਮਾਗ 'ਚ ਗਿਆ ਵੀ ਰਹਿ ਕੀ ਗਿਆ, DRV ਆਪਾਂ ਬਦਲ ਲਿਆ। ਬੇਟਾ DRV ਨਵਾਂ ਚੱਕੀ, DRV ਅਸੀਂ ਨਵਾਂ ਲਾ ਲਿਆ, ਠੀਕ ਹੈ ਜੀ। ਹੋਰ ਵੀ ਬਹੁਤ ਕੁਝ ਕਰਕੇ ਦੇਖਿਆ। ਜਦੋਂ ਕੰਮ ਫਸ ਜਾਂਦਾ ਹੈ ਉਹ ਅਲੱਗ ਗੱਲ ਹੈ ਵੀ ਕਿੱਥੇ ਜਾ ਕੇ ਨਿਬੜਦਾ। ਫਿਰ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਪੰਪ ਦੀ ਟੈਸਟਿੰਗ ਕਿੱਦਾਂ ਕੀਤੀ ਜਾਂਦੀ ਹੈ। ਡਾਇਰੈਕਟ ਪੰਪ ਦੇ ਉੱਤੇ 400 ਬਾਰ ਸਟੈਂਡ ਕਰਨ ਵਾਲੀ ਨਿਊਜ਼ਲ ਹੈ ਜਿਹੜੀ, ਉਹ ਆਪਾਂ ਫਿੱਟ ਕਰਤੀ। ਗੋਰੇ ਪੁੱਤਰੋ ਗੱਡੀ ਸਟਾਰਟ ਕਰੀ।
ਬੰਦ ਕਰ ਦਿਓ ਬੇਟਾ। ਕਿਤੇ ਤੇਲ ਆਉਂਦਾ ਹੈ ਤੇ ਕਿਤੇ ਨਹੀਂ। ਲਓ ਜੀ, ਕਿਉਂਕਿ ਆਪਾਂ ਇਹ ਕਹਿ ਸਕਦੇ ਹਾਂ ਪੰਪ ਕੰਮ ਦਿੰਦਾ ਹੈ, ਕਿਉਂਕਿ ਪਾਈਪਾਂ ਲੱਥੀਆਂ ਹੋਈਆਂ, ਇਹ ਥੋੜ੍ਹਾ ਰਿਟਰਨ ਹੋ ਜਾਂਦਾ। ਮਾੜਾ ਫਿਰ ਇੱਕ ਵਾਰੀ ਸੈਲਫ ਮਾਰ ਕੇ ਬੇਟਾ ਦਿਖਾਇਓ, ਕਿਉਂਕਿ 400 ਬਾਰ ਥੋੜ੍ਹਾ ਨਹੀਂ ਹੁੰਦਾ, ਸਟਾਰਟਿੰਗ ਵਾਸਤੇ 300 ਬਾਰ ਚਾਹੀਦਾ। ਬੰਦ ਕਰ ਦੇ ਬੇਟਾ। ਤੇ ਹੁਣ ਪੰਪ ਦੀ ਟੈਸਟਿੰਗ ਸਾਡੇ ਲਈ ਤਾਂ ਹੋ ਗਈ ਠੀਕ। ਠੀਕ ਹੈ ਜੀ। ਇਹ 5000 50,000 ਬਾਰ ਤੇ ਇਹ ਕੱਟ ਕਰ ਜਾਂਦਾ ਸੀ। ਐਕਚੁਅਲੀ ਦੇ ਵਿੱਚ ਪ੍ਰੈਸ਼ਰ ਰਿਲੀਜ਼ ਕਰਨ ਵਾਸਤੇ ਇੱਕ ਪਿੱਛੇ ਸੋਲੋਨਾਈਡ ਲੱਗਾ ਹੁੰਦਾ। ਬੇਟਾ, ਲਾਈਟ ਮਾਰੀ ਉੱਥੇ, ਇੱਕ ਪਿੱਛੇ ਸੁੱਚ ਲੱਗੀ ਹੋਈ ਹੈ, ਉਹ ਸਾਹਮਣੇ ਨਜ਼ਰ ਆ ਰਹੀ ਹੈ ਬੇਟਾ, ਲਾਈ ਉਂਗਲ ਲਾਈ ਯਾਰ ਉੱਥੇ। ਆਹ ਦੇਖੋ ਜੀ, ਆਹ ਸੁੱਚ ਲੱਗੀ ਹੈ, ਇੱਥੋਂ ਵੀ ਵਾਲ ਲੀਕ ਕਰ ਸਕਦਾ ਹੈਗਾ। ਵੇਖਦੇ ਹਾਂ ਆਪਾਂ ਕਿੱਥੇ ਨੁਕਸ ਨਿਕਲਦਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। P0093, ਇੱਕ ਡੀਜ਼ਲ ਫਿਲਟਰ ਗੰਦਾ ਹੋਵੇ ਤੇ ਕੀ ਕੁਛ ਕਰ ਦਿੰਦਾ। ਦੋਸਤੋ, 5 ਮਿੰਟ ਵੇਟ ਕੀਤਾ ਬਈ ਪੰਪ ਦਾ ਦੁਬਾਰਾ ਪ੍ਰੈਸ਼ਰ ਦੇਖ ਲਈਏ। ਮਾਰੀਂ ਬੇਟਾ, ਕੀ ਰਿਜ਼ਲਟ ਮਿਲਦਾ। ਲਓ ਜੀ, ਸਾਰੇ ਸੁਰਾਖ ਕੰਮ ਕਰ ਰਹੇ ਆ। ਇਹਦਾ ਮਤਲਬ ਪੰਪ ਤਾਂ ਸਟੈਂਡ ਕਰਦਾ, ਠੀਕ ਹੈ। ਕਿਉਂਕਿ ਕੋਈ ਵੀ ਕੰਮ ਕਰਨਾ ਹੋਵੇ ਤਾਂ ਬਹੁਤ ਬਰੀਕੀ 'ਚ ਜਾਣਾ ਪੈਂਦਾ। ਅਗਰ ਤੁਸੀਂ ਬਰੀਕੀ ਵਾਲੀਆਂ ਵੀਡੀਓ ਦੇਖਣੀਆਂ, YouTube, Instagram, Facebook page ਨੂੰ ਸਬਸਕ੍ਰਾਈਬ ਕਰ ਲਿਓ, ਸਾਰੀਆਂ ਵੀਡੀਓ ਦੇਖੋ, ਤੁਹਾਨੂੰ ਨੌਲੇਜ ਵਧੇਗੀ। Preet Motors Moga, ਨਵੀਂ ਵੀਡੀਓ ਤੇ ਨਵੀਂ ਜਾਣਕਾਰੀ। P0093 ਦੇ ਪਾਏ ਪੰਗੇ ਕਿੱਥੇ ਜਾ ਕੇ ਨਿਕਲਦੇ ਆ, ਇਹ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ।
ਦੋਸਤੋ, ਇਹ ਗੱਡੀ P0093 code ਦਿੰਦੀ ਸੀ, ਪਿਕਅਪ ਇਹਦੀ ਬਿਲਕੁਲ ਹੈ ਨਹੀਂ ਸੀ। ਬੇਟਾ, 1500 RPM ਕਰਿਓ। ਸਲੋ ਕਰ ਦਿਓ, ਸਲੋ ਕਰ ਦਿਓ। ਲਓ ਜੀ ਦੋਸਤੋ, ਗੱਡੀ ਓਕੇ ਹੋ ਗਈ ਹੈ। ਸੋ ਗੱਡੀ ਦੀ ਆਪਾਂ ਜੌਬ ਡਨ ਕਰਤੀ ਹੈ। ਬਹੁਤ ਸਾਰੇ। ਸੋ ਦੋਸਤੋ, ਗੱਡੀ ਦੀ ਜੌਬ ਨੂੰ ਡਨ ਕਰਤਾ। ਬਹੁਤ ਪਿਆਰ ਕਰਨ ਵਾਲੇ ਸੱਜਣ ਨੇ, ਬੜੇ ਲੋਕ ਬੈਨੀਫਿਟ ਵੀ ਲੈ ਸਕਦੇ ਆ। ਮੈਂ ਇੱਕੋ ਗੱਲ ਕਹੂੰਗਾ, ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ, ਮੈਂ ਫਿਰ ਰਿਕੁਐਸਟ ਕਰਦਾ ਹਾਂ ਵੀ 500 ਰੁਪਈਆ ਸਾਡਾ ਗੱਲ ਕਰਨ ਦਾ ਨਹੀਂ ਹੈਗਾ, ਅਪੁਆਇੰਟਮੈਂਟ ਫੀਸ ਹੈ, ਜਿਹੜੀ ਕਿ ਫੇਕ ਬੁਕਿੰਗ ਉਹਨੂੰ ਖਤਮ ਕਰਨ ਵਾਸਤੇ। 500 ਰੁਪਈਆ ਗੂਗਲ ਪੇ 98727 ਤੇ 27844 ਦੇ ਉੱਤੇ ਪਾਓ, ਅਪੁਆਇੰਟਮੈਂਟ ਲੈ ਲਓ, WhatsApp ਤੇ ਵਾਇਸ ਮੈਸੇਜ ਛੱਡ ਦਿਓ। ਅਸੀਂ ਕਈ ਵਾਰੀ ਕੰਮ ਦੇ ਵਿੱਚ ਬਿਜ਼ੀ ਹੁੰਨੇ ਆ, ਤੁਹਾਡੀ ਗੱਲ ਨਹੀਂ ਸੁਣ ਪਾਉਂਦੇ। ਸੋ ਬਹੁਤ ਧੰਨਵਾਦ। ਆਪਾਂ ਇਹ ਗੱਡੀ ਦਾ ਕੰਮ ਟਨ ਟਨਾ ਟਨ ਕਰਤਾ, ਸਾਊਂਡ ਪਿਕਅਪ ਓਕੇ ਹੋ ਗਈ।